ਹੈਲੋ ਦੋਸਤੋ, ਅੱਜ ਅਸੀਂ ਆ ਗਏ ਹਾਂ ਆਪਣੀ ਮਸਜਿਦ ਦੀ ਬਾਰੇ ਗੱਲ ਕਰਨ। ਇਹ ਮਾਲੇਰਕੋਟਲਾ ਲੁਧਿਆਣਾ ਰੋਡ ਤੇ ਬਣੀ ਹੋਈ ਹੈ ਇਹ ਮਸਜਿਦ। ਦੇਖੋ, ਬਹੁਤ ਪੁਰਾਣੀ ਹੈ, ਬਹੁਤ ਖੂਬਸੂਰਤ ਬਣੀ ਹੋਈ ਹੈ। ਤੁਹਾਨੂੰ ਦਿਖਾਉਣੇ ਆ, ਬਹੁਤ ਜ਼ਿਆਦਾ ਖੂਬਸੂਰਤ ਬਣੀ ਹੋਈ ਹੈ। ਆਇਓ ਚਲੋ ਦੇਖਦੇ ਹਾਂ। ਆ ਦੇਖੋ ਜੀ, ਮਸਜਿਦ ਦਾ ਕੰਮ ਚੱਲ ਰਿਹਾ ਹੈ। ਪੂਰੀ ਇਹ ਸੜਕ ਤੋਂ ਚਾਰ ਫੁੱਟ ਨੀਵੀਂ ਸੀਗੀ ਜੀ ਇਹ। ਹੁਣ ਆਪਾਂ ਇਹਨੂੰ ਸੜਕ ਤੋਂ ਦੋ ਫੁੱਟ ਉੱਚੀ ਕਰਾਂਗੇ। ਕੁੱਲ ਮਿਲਾ ਕੇ ਮਤਲਬ ਵੀ ਛਾਨੇ ਆਪਾਂ ਨੇ ਛੇ ਫੁੱਟ ਉੱਚੀ ਚੱਕਣੀ ਹੈ ਜੀ ਇਹਨੂੰ। ਮਸਜਿਦ ਦਾ ਕੰਮ ਚੱਲ ਰਿਹਾ। ਦੇਖੋ, ਢਾਈ ਢਾਈ ਫੁੱਟ ਨਿਊਆਂ ਤੋਂ ਚੱਕਾਂਗੇ। ਦੇਖੋ, ਸਾਰੀ ਪੱਟੀ ਪਈ ਹੈ ਇੱਥੇ। ਤੁਹਾਨੂੰ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ ਜੀ, ਵੱਧ ਤੋਂ ਵੱਧ ਸਾਥ ਦਿਓ ਉੱਚੇ ਉੱਚੇ ਚੱਕਣ ਨੂੰ। ਆ ਦੇਖੋ, ਅੰਦਰੋਂ ਸਾਰੀ ਪੱਟੀ ਪਈ ਹੈ। ਅੱਧੀ ਜਗ੍ਹਾ ਤੇ ਜੈਕ ਲੱਗ ਵੀ ਗਏ ਨੇ, ਤੁਹਾਨੂੰ ਦਿਖਾਉਣੇ ਆ। ਆ ਦੇਖੋ, ਮਜ਼ਦੂਰ ਲੱਗੇ ਹੋਏ ਨੇ ਕੰਮ ਕਰਨ। ਉਹ ਇੱਧਰ ਪੱਟਣ ਲੱਗੇ ਹੋਏ ਨੇ। ਉਹ ਦੇਖੋ, ਇੱਧਰ ਤਾਂ ਜੈਕ ਵੀ ਲੱਗ ਗਏ ਨੇ, ਦਿਖਾਉਣੇ ਆ। ਦੇਖੋ, ਨਾਲ ਦੇ ਨਾਲ ਜੈਕ ਲੱਗ ਰਹੇ ਨੇ। ਬਹੁਤ ਛੇ ਫੁੱਟ ਉੱਚੀ ਚੱਕਣੀ ਹੈ ਜੀ, ਦੋ ਫੁੱਟ ਸੜਕ ਤੋਂ ਉੱਚੀ, ਕੁੱਲ ਮਿਲਾ ਕੇ ਚਾਰ ਫੁੱਟ ਨੀਵੀਂ ਹੈ ਜੀ ਇਹ। ਬਹੁਤ ਟਾਈਮ ਤੋਂ, ਬਹੁਤ ਪੁਰਾਣੀ ਮਸਜਿਦ ਹੈ ਇਹ। ਆਹ ਦੇਖੋ, ਜੈਕ ਲਾ ਕੇ ਲਾਤੇ ਗਏ ਨੇ, ਅੱਧੀਆਂ ਜਗ੍ਹਾਵਾਂ ਤੇ ਜੈਕ ਵੀ ਲੱਗ ਗਏ ਨੇ। ਚਲੋ ਤੁਹਾਨੂੰ ਦਿਖਾਉਣੇ ਆ, ਦੇਖੋ। ਹਾਂ ਦੇਖੋ, ਮਜ਼ਦੂਰ ਲੱਗੇ ਹੋਏ ਨੇ ਨਾਲ ਦੀ ਨਾਲ ਤੋੜ ਕੇ ਜੈਕ ਲਾਉਣ ਨੂੰ। ਇੱਕ ਵਾਰ ਮੈਂ ਹੋਰ ਕਹਿ ਰਿਹਾ, ਸਾਨੂੰ ਤੁਹਾਡੇ ਸਾਥ ਦੀ ਲੋੜ ਹੈ, ਵੱਧ ਤੋਂ ਵੱਧ ਸਾਥ ਦਿਓ ਮਸਜਿਦ ਨੂੰ ਪੂਰਾ ਕਰਨ 'ਚ। ਮਾਲੇਰਕੋਟਲਾ ਲੁਧਿਆਣਾ ਰੋਡ ਤੇ ਮਸਜਿਦ ਹੈ, ਫਰੰਟ ਤੇ ਹੀ। ਬਹੁਤ ਖੂਬਸੂਰਤ ਬਣੀ ਹੈ। ਹੁਣ ਉੱਚਾ ਕਰ ਦਾਂਗੇ ਇਹਨੂੰ, ਹੋਰ ਖੂਬਸੂਰਤ ਬਣ ਜੂਗੀ। ਇਹ ਦੇਖੋ ਜੀ, ਹੁਣ ਬਾਹਰੇ ਨਮਾਜ਼ ਹੁੰਦੀ ਹੁੰਦੀ ਹੈ। ਜਲਦ ਤੋਂ ਜਲਦੀ ਬਣ ਜਾਵੇ ਇਨਸ਼ਾਅੱਲਾ। ਦੇਖੋ, ਮਜ਼ਦੂਰ ਲੱਗੇ ਹੋਏ ਨੇ, ਇੱਟਾਂ ਉੱਟਾਂ ਰਖਵਾਤੀਆਂ ਨੇ, ਮਿੱਟੀ ਰਖਵਾਤੀ ਹੈ। ਦੇਖੋ ਤੁਸੀਂ, ਆ ਦੇਖੋ, ਬਾਹਰ ਜੈਕ ਲਾਉਣ ਤੋਂ ਰਹਿੰਦੇ ਨੇ ਅਜੇ ਹਜੇ ਅੰਦਰ ਲਾਉਣ ਲੱਗੇ ਹੋਏ ਨੇ ਜੈਕ, ਬਾਹਰ ਵੀ ਲਾਉਣਗੇ, ਸਾਰੀ ਉੱਚੀ ਕਰਨਗੇ। ਉਹ ਦੇਖੋ, ਪੌੜੀਆਂ ਕਿੰਨੀਆਂ ਲੱਗੀਆਂ ਹੋਈਆਂ ਨੇ, ਛੇ ਫੁੱਟ ਉੱਚੀ। ਵੱਧ ਤੋਂ ਵੱਧ ਸਾਥ ਦਿਓ ਜੀ ਇਹ ਮਸਜਿਦ ਨੂੰ ਬਣਾਉਣ ਨੂੰ ਇਨਸ਼ਾ।